ਬਟਾਲਾ ਦੇ ਓਰੀ ਮੁਹੱਲੇ ਉਸ ਵੇਲੇ ਹਫੜਾ ਦਫੜੀ ਮਚ ਗਈ ਜਦੋਂ ਲਾਡਾ ਕਰਿਆਨਾ ਸਟੋਰ ਦੇ ਅੰਦਰ ਅਚਾਨਕ ਅੱਗ ਲੱਗ ਗਈ। ਅੱਗ ਨੇ ਇੰਨਾ ਵਿਸ਼ਾਲ ਰੂਪ ਧਾਰਨ ਕਰ ਲਿਆ ਕਿ ਦੁਕਾਨ ਦੇ ਅੰਦਰ ਪਿਆ ਲੱਖਾਂ ਦਾ ਸਮਾਨ ਸੜ ਕੇ ਸੁਆਹ ਹੋ ਗਿਆ। ਅੱਗ ਜ਼ਿਆਦਾ ਭਿਆਨਕ ਹੋਣ ਕਰਕੇ ਦਮਕਲ ਵਿਭਾਗ ਦੀਆਂ ਗੱਡੀਆਂ ਨੇ 3 ਘੰਟੇ ਦੀ ਪਾਰੀ ਮੁਕੰਮਲ ਤੋਂ ਬਾਅਦ ਅੱਗ ਤੇ ਕਾਬੂ ਪਾਇਆ। ਦੇਰ ਰਾਤ ਕਰਿਆਨੇ ਦੀ ਦੁਕਾਨ ਦੇ ਅੰਦਰ ਅਚਾਨਕ ਅੱਗ ਲੱਗਣ ਨਾਲ ਮੁਹੱਲੇ ਵਿੱਚ ਹਫੜਾ ਦਫੜੀ ਮਚ ਗਈ। ਦੁਕਾਨ ਦਾ ਮਾਲਿਕ ਦੁਕਾਨ ਦੇ ਉੱਪਰ ਰਹਿੰਦਾ ਸੀ, ਜਿਸ ਦੀ ਅੱਗ ਦੇ ਧੂਏ ਨਾਲ ਹੋਈ ਮੌਤ। ਦੇਖੋ ਲਾਈਵ ਤਸਵੀਰਾਂ News Punjab ਤੇ।
ਉਦੋਂ ਤੋਂ ਹੀ ਕਹਿੰਦੇ ਚੁੱਪ ਹੋਏ ਨੇ ਉਦੋਂ।
ਅੱਗ ਲੱਗੀ ਸੀ ਨਾ ਇੱਕ ਵਾਰੀ, ਤੇ ਉਦੋਂ ਝਾਈ ਸੁਣਾਉਂਦੇ ਹੁੰਦੇ ਸੀ, ਮੈਂ ਤੇ ਉਹ ਆਨੰਦਪੁਰ ਘਰੇ ਗਈ ਸੀ, ਕਹਿੰਦੇ ਉਹ ਆਏ।
ਕਿ ਬਾਕੀ ਪਰਿਵਾਰਕ ਮੈਂਬਰ ਜਿਹੜੇ ਸੀ ਉਹ ਘਰ ਦੇ ਵਿੱਚੋਂ ਬਾਹਰ ਕਿਸੇ ਫੰਕਸ਼ਨ ਤੇ ਗਏ। ਉੱਪਰ ਰਿਹਾਇਸ਼ ਹੋਣ ਕਾਰਨ ਇਹ ਵਿਅਕਤੀ ਜਿਹੜਾ ਸੀ ਥੱਲੇ ਆਇਆ ਤੇ ਉਸਦੀ ਧੂਏ ਦੇ ਨਾਲ, ਧੂੰਆਂ ਦੇ ਨਾਲ ਮੌਤ ਹੋ ਗਈ ਹੈ। ਔਰ ਇਹ ਕੋਈ ਇਹਦਾ ਕਾਰਨ ਜਿਹੜਾ ਜਾਲ ਬਣਿਆ ਹੋਇਆ ਔਰ ਬਹੁਤ ਸਾਰੀਆਂ ਤਾਰਾਂ ਜਿਹਦੇ ਵਿੱਚ ਕੇਬਲ ਵੀ ਹੈ ਔਰ ਉਹਦੇ ਨਾਲ ਨਾਲ ਬਿਜਲੀ ਦੀਆਂ ਤਾਰਾਂ ਵੀ ਹੈ, ਬਿਲਕੁਲ ਜਾਲ ਜਿਹੜਾ ਉਹ ਬਣਿਆ ਹੋਇਆ। ਔਰ ਅੱਗ ਦੇ ਨਾਲ ਇਹ ਤਾਰਾਂ ਵੀ ਜਿਹੜੀਆਂ ਸੜ ਕੇ ਸੁਆਹ ਹੋਈਆਂ ਨੇ।
ਕਿੰਨੇ ਵਜੇ?
ਔਰ ਕਈ ਵਾਰੀ ਬਹੁਤ ਤਕਰੀਬਨ ਜਿਹੜਾ
1 ਵਜੇ ਤੋਂ ਬਾਅਦ ਹੀ ਵੱਜਣਾ ਸ਼ੁਰੂ
ਇੱਕ ਤੋਂ ਬਾਅਦ।
ਸਪਾਰਕਿੰਗ ਹੀ ਦੱਸਿਆ ਜਾਂਦਾ ਹੈ। ਹਾਲਾਂਕਿ
ਕਾਹਦੀ ਦੁਕਾਨ ਸੀ?
ਕਰਿਆਨੇ ਦੀ।
ਜਾਣ ਤੋਂ ਬਾਅਦ ਹੀ ਪਤਾ ਲੱਗੇਗਾ, ਲੇਕਿਨ ਅੱਗ ਦੇ ਨਾਲ ਜਿੱਥੇ ਦੁਕਾਨ ਸੜ ਕੇ ਸੁਆਹ ਹੋਈ ਹੈ, ਉਹਦੇ ਨਾਲ ਨਾਲ
ਉਹ ਪਿੱਛੇ ਬੜਾ ਨੁਕਸਾਨ ਹੈ। ਧਿਆਨ ਨਾਲ ਜਾਇਓ।
ਕੋਈ ਨਹੀਂ, ਕੋਈ ਨੀ।
ਇਹ ਰਾਤ ਨੂੰ ਨਾ ਅੱਗ ਲੱਗ ਗਈ ਸੀ ਕੋਈ 1 ਕੁ ਵਜੇ। ਸਾਨੂੰ 1:30 ਕੁ ਵਜੇ ਪਤਾ ਲੱਗਾ ਸੀ। ਜਦੋਂ ਅਸੀਂ ਆਏ ਉਦੋਂ ਅੱਗ ਬਹੁਤ ਫੈਲ ਚੁੱਕੀ ਸੀ ਤੇ ਜਦੋਂ ਅਸੀਂ ਦੇਖਿਆ ਤੇ ਅੱਗ ਨਾਲ ਉਹਨਾਂ ਨੇ ਦੇਖਣ ਨੇ ਲੱਭਣ ਦੀ ਕੋਸ਼ਿਸ਼ ਕੀਤੀ ਪਰ ਇਹ ਮਿਲੇ ਨਹੀਂ। ਫਿਰ ਜਾ ਕੇ ਕੋਈ 2:30 ਕੁ ਵਜੇ ਇਹਨਾਂ ਦਾ ਪਤਾ ਲੱਗਾ ਕਿ ਉੱਪਰ ਹੈ। ਉਸ ਟਾਈਮ ਜਦੋਂ ਇਹਨਾਂ ਨੂੰ ਲੈ ਕੇ ਗਏ, ਇਹਨਾਂ ਦੀ ਡੈਥ ਹੋ ਚੁੱਕੀ।
ਅੰਦਰ ਹੀ ਸੜ ਗਏ ਸੀ?
ਨਹੀਂ, ਸੜੇ ਨਹੀਂ ਹੈ, ਉੱਦਾਂ ਹੀ ਡਿੱਗ ਕੇ ਅਟੈਕ ਲਾ ਲਓ।
ਤੇ ਨੁਕਸਾਨ ਕਿੰਨਾ ਕੁ ਹੋਇਆ ਇਹਨਾਂ ਦਾ? ਕਿੰਨੀਆਂ ਦੁਕਾਨਾਂ?
ਨੁਕਸਾਨ ਲੱਖਾਂ ਦਾ ਹੀ ਹੈ ਜੀ, ਸਾਰਾ ਕੁਝ ਸੜ ਕੇ ਸੁਆਹ ਹੋ ਗਿਆ।
ਕਾਹਦੀ ਦੁਕਾਨ ਸੀ ਜੀ ਇਹ?
ਇਹਨਾਂ ਦਾ ਕਰਿਆਨੇ ਦਾ।
ਅੰਦਰ ਤਿੰਨ ਚਾਰ ਦੁਕਾਨਾਂ ਦਾ ਸੜਿਆ।
ਉਹ ਗੋਦਾਮ ਬਣੇ ਦੇ ਆ ਨਾ।
ਉਹ ਇਹਨਾਂ ਦਾ ਹੀ?
ਇਹਨਾਂ ਦਾ ਸਾਰੇ, ਸਾਰਾ ਬਿਲਕੁਲ ਕੁਝ ਨਹੀਂ ਬਚਿਆ।
ਇਹਨਾਂ ਦੀ ਫੈਮਿਲੀ ਚ ਕੌਣ ਕੌਣ ਹੈ?
ਇਹਨਾਂ ਦਾ ਇੱਕ ਬੇਟਾ, ਦੋ ਬੇਟੀਆਂ।
ਮੈਰਿਡ ਹੈ ਸਾਰੇ?
ਹਾਂ।
ਮੇਰੇ ਫੁੱਫੜ ਜੀ ਹੈ, ਕਰਿਆਨੇ ਦੀ ਦੁਕਾਨ ਸੀ। ਪਤਾ ਹੀ ਨਹੀਂ ਚੱਲਿਆ। ਕੱਲ ਰਾਤ ਨੂੰ 12 ਵਜੇ ਤੱਕ ਤਾਂ ਬਿਲਕੁਲ ਸਭ ਠੀਕ ਸੀ। ਇੱਕਦਮ ਹੀ ਲੋਕਾਂ ਨੇ ਦੱਸਿਆ ਕਿ ਅੱਗ ਲੱਗੀ ਉਹਨਾਂ ਨੇ। ਉਸ ਤੋਂ ਬਾਅਦ ਕਿਸੇ ਨੂੰ ਕੁਝ ਨਹੀਂ ਪਤਾ ਕੀ ਹੋਇਆ।
ਕਾਹਦੀ ਦੁਕਾਨ ਸੀ?
ਕਰਿਆਨੇ ਦੀ ਦੁਕਾਨ ਹੈ।
ਇਹਨਾਂ ਦੇ ਪਰਿਵਾਰ ਚ ਕੌਣ ਕੌਣ ਸੀ ਜਿਹਨਾਂ ਦੀ ਡੈਥ ਹੋਈ ਹੈ?
ਬੇਟਾ ਹੈ, ਦੋ ਬੇਟੀਆਂ, ਮੈਰਿਡ ਹੈ ਸਾਰੇ। ਬੇਟੀ ਅੰਮ੍ਰਿਤਸਰ ਹੈ ਇੱਕ, ਇੱਕ ਇੱਥੇ ਬਟਾਲੇ ਧਰਮਪੁਰਾ ਕਲੋਨੀ ਹੈ।
ਇਕੱਲੇ ਹੀ ਸੀਗੇ ਘਰ, ਵਾਈਫ ਦੀ ਡੈਥ ਹੋ ਗਈ ਦੀ ਇਹਨਾਂ ਦੇ, ਮੇਰੇ ਬੂਆ ਜੀ ਦੀ।
ਕਦੋਂ ਪਤਾ ਲੱਗਾ ਤੁਹਾਨੂੰ ਰਾਤੀ ਫਿਰ ਕਿਸ ਤਰ੍ਹਾਂ ਪਤਾ ਲੱਗਾ?
1 ਵਜੇ ਕਾਲ ਆ ਗਈ, 1 ਵਜੇ ਆਪਾਂ ਆ ਗਏ ਸੀ, ਬਟ ਫਾਇਰ ਬ੍ਰਿਗੇਡ ਵੀ ਆ ਗਈ ਦੀ, ਬਟ ਇੰਨਾ ਕੁ ਧੂੰਆਂ ਸੀ ਕਿ ਸਾਰੇ ਕਮਰੇ ਉੱਪਰ ਸਭ ਦਰਵਾਜ਼ੇ ਤੋੜ ਤਾੜ ਕੇ ਇਹ ਕਿਚਨ 'ਚੋਂ ਮਿਲੇ ਆ।
ਕਿਚਨ 'ਚ ਸੀ?
ਕਿਚਨ 'ਚ ਗਿਰੇ ਪਏ ਸੀ। ਕਿ ਇਹਨਾਂ ਨੂੰ ਫੋਨ ਬੜੇ ਕੀਤੇ, ਬਟ ਫੋਨ ਕੋਈ ਚੁੱਕਿਆ ਹੀ ਨਹੀਂ ਇਹਨਾਂ ਨੇ।